C B S E plus two ਦੇ ਰਿਜ਼ਲਟ 'ਚ ਚੰਡੀਗੜ੍ਹ ਦੀ ਕੁੜੀ ਨੇ ਨਿੰਨਿਆਨਵੇਂ ਪੁਆਇੰਟ ਦੋ ਪਰਸੈਂਟ ਨੰਬਰ ਲਏ ਨੇ। ਨਾਮ ਹੈ ਮੰਨਤ ਲੂਥਰਾ। ਉਹਨਾਂ ਦੀ ਫੈਮਿਲੀ ਦੇ ਨਾਲ ਆ ਅਸੀਂ ਇਸ ਟਾਈਮ। ਉਹਨਾਂ ਦੇ ਫਾਦਰ ਦੀਪਕ ਲੂਥਰਾ ਤੇ ਉਹਨਾਂ ਦੇ ਮਦਰ ਸੁਨੀਤਾ ਲੂਥਰਾ ਤੇ ਉਹਨਾਂ ਦੀ ਪੂਰੀ ਫੈਮਿਲੀ ਸਾਡੇ ਨਾਲ ਆ। ਅਸੀਂ ਇਸ ਕੁੜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇੰਨੇ ਨੰਬਰ ਆਉਂਦੇ ਆ, ਕਿਉਂਕਿ ਅਹ, ਕਿਹਾ ਜਾਂਦਾ ਹੈਗਾ ਕਿ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪੈਂਦਾ ਇਹਦੇ ਲਈ। ਮੰਨਤ, ਫਸਟ ਰਿਐਕਸ਼ਨ ਕੀ ਆ ਤੁਹਾਡਾ?
मैं तो बहुत खुश थी कि बहुत ज्यादा अच्छे मार्क्स आ गए। मैं तो सच्ची रोने लग गई थी कि कहाँ से आ गए इतने मार्क्स, वो क्योंकि बहुत ज्यादा ही अच्छे थे और बस बहुत ज्यादा खुश थी।
ਇਹਦੇ ਲਈ ਕੀ ਤੁਹਾਨੂੰ ਮਤਲਬ ਅ, ਤੁਸੀਂ ਬਹੁਤ ਜ਼ਿਆਦਾ ਮਾਰਨਿੰਗ ਤੋਂ ਈਵਨਿੰਗ ਤੱਕ ਹਾਰਡ ਵਰਕ ਕਰਦੇ ਸੀ ਜਾਂ ਕੁਦਰਤੀ ਤੌਰ ਦੇ ਉੱਤੇ ਅ, ਤੁਹਾਡੇ ਪੜਨ ਦਾ ਸੁਭਾਅ ਇਸ ਤਰ੍ਹਾਂ ਦਾ ਸੀਗਾ ਕਿ ਇੰਨੇ ਨੰਬਰ ਆਉਣੇ ਸੀ?
नहीं, हार्ड वर्क था, शुरू से ही हार्ड वर्क था कि अब बस लेना ही है। अब तो बस ये एम होता है ना लाइफ में कि एक एम आपने सेट कर लिया, उसके बाद आपको बस वो अचीव करना ही करना है। बस मेरे साथ भी वही था कि अब इसको करना ही करना है, चाहे जो मर्जी हो जाए।
ਜੇ ਇੱਕ ਚੀਜ਼ ਕਹਿਣੀ ਹੋਵੇ ਕਿਸੇ ਨੂੰ ਜਿਹੜੇ ਤੁਹਾਨੂੰ ਸੁਣ ਰਹੇ ਵਿਦਿਆਰਥੀ ਨੇ ਕਿ ਇੰਨੇ ਨੰਬਰ ਕਿਵੇਂ ਆਉਂਦੇ ਨੇ, ਤਾਂ ਕਿਵੇਂ ਦੱਸੋਗੇ ਇੰਨੇ ਨੰਬਰ ਕਿਵੇਂ ਆਉਂਦੇ ਨੇ?
कि बस हार्ड वर्क करो शुरू से ही और सोशल मीडिया को पूरा अवॉइड करो और बस जितना पढ़ सकते हो पढ़ते रहो। बस मतलब ये नहीं कि पूरा दिन से रात तक ऐसे बस पागलों की तरह पढ़ते रहना, जब मन करे ज- जैसे कन्वीनियंट लगे वैसे पढ़ना है आप।
ਤੁਸੀਂ ਯੂਜ਼ ਨਹੀਂ ਕਰਦੇ ਫੇਸਬੁੱਕ, WhatsApp, ਜੋ ਸੋਸ਼ਲ ਮੀਡੀਆ ਸਾਰਾ?
नहीं, अब तो एग्जाम्स के बाद मैंने करा शुरू, बट अब उससे पहले तो बिल्कुल भी नहीं। ट्वेल्थ में तो कोई बिल्कुल भी नहीं यूज करती थी मैं।
ਹੂੰ ਹੂੰ। ਕੀ ਲੱਗਦਾ ਹੁਣ ਤੁਹਾਡਾ ਨਿਸ਼ਾਨਾ ਕੀ ਹੈਗਾ, ਅਹ ਜਦੋਂ ਇੰਨੇ ਨੰਬਰ ਤੁਸੀਂ ਲਏ ਨੇ, ਜ਼ਿੰਦਗੀ 'ਚ ਕੀ ਕਰਨ ਬਾਰੇ ਸੋਚਿਆ ਤੁਸੀਂ?
अभी मैंने सोचा है डी यू से इकोनॉमिक्स ऑनर्स, उसके बाद मैं सोच रही हूँ सिविल सर्विसेज के लिए ट्राई करूँ।
ਹੂੰ ਹੂੰ। ਤਾਂ ਕੁੜੀਆਂ ਬਾਰੇ ਸਾਡੇ ਸਮਾਜ 'ਚ, ਖਾਸ ਤੌਰ ਤੇ ਜੇ ਪੰਜਾਬ ਹਰਿਆਣਾ 'ਚ ਦੇਖਿਆ ਸੀ, ਨਜ਼ਰੀਆ ਇੱਕ ਵੱਖਰਾ ਕਿ ਕੁੜੀਆਂ ਨੂੰ ਹਮੇਸ਼ਾ ਘਟਾ ਕੇ ਦੇਖਿਆ ਜਾਂਦਾ ਪਰਿਵਾਰਾਂ ਦੇ ਅੰਦਰ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਨ੍ਹਾਂ ਦੀ ਕੁੜੀਆਂ ਬਾਰੇ ਇਸ ਤਰ੍ਹਾਂ ਦੀ ਸੋਚ ਆ ਗਈ?
उनको तो बस ये एग्जाम्पल दिखा दो, ऑल इंडिया टॉपर भी, सेकंड भी, थर्ड भी, सारे लड़कियां ही हैं और लड़कियां ही हर जगह मतलब रोशन हो रही है। मतलब कहीं किसी भी फील्ड में देख लो आप, लड़कियां कभी मतलब उनका दिमाग लड़कों से भी ज्यादा तेज होता है। मैं तो कह रही हूँ उनको तो ज्यादा हार्डवर्क में बिलीव करती है लड़कों से भी।
ਜਿਹੜੇ ਤੁਹਾਡੇ ਇੰਨੇ ਜ਼ਿਆਦਾ ਨੰਬਰ ਆਏ ਨੇ, ਅਹ, ਉਹਦੇ ਪਿੱਛੇ ਮਦਰ ਫਾਦਰ ਦੀ ਜ਼ਿਆਦਾ ਅਹ, ਭੂਮਿਕਾ ਜਾਂ ਤੁਹਾਡੇ ਟੀਚਰ ਜ਼ਿਆਦਾ ਤੁਹਾਨੂੰ ਮਿਹਨਤ ਕਰਵਾਉਂਦੇ ਸੀ?
I think दोनों की इक्वली थी, मतलब मतलब कुछ भी दोनों की हेल्प के बिना पॉसिबल ही नहीं था। दोनों एक side same, two side of same coin, बस यही था।
ਅਹ, ਸਾਡੇ ਨਾਲ ਦੀਪਕ ਲੂਥਰਾ ਨੇ, ਉਹਨਾਂ ਦੇ ਫਾਦਰ। ਸਰ, ਤੁਹਾਡੀ ਬੇਟੀ ਦੇ ਇੰਨੇ ਨੰਬਰ ਆਏ ਨੇ, ਉਮੀਦ ਸੀ ਤੁਹਾਨੂੰ? ਜੇ ਉਮੀਦ ਸੀ ਤਾਂ ਕਿਉਂ ਸੀਗੀ?
ਕਿਉਂਕਿ ਉਹਦਾ ਟੋਟਲ ਟੋਟਲ ਹਾਰਡ ਵਰਕ, ਪਹਿਲੀ ਜਦ ਤੋਂ ਸਕੂਲ ਜਾਣ ਲੱਗੀ ਆ ਉਸ ਤੋਂ ਲੈ ਕੇ ਅੱਜ ਤੱਕ ਉਹਨੇ ਸਿਰਫ ਹਾਰਡ ਵਰਕ ਕੀਤਾ, ਪੜ੍ਹਾਈ ਕੀਤੀ ਹੈ। ਇਸ ਕਰਕੇ ਉਮੀਦ ਤਾਂ ਉਸ ਬੱਚੇ ਕੋਲ ਹੋਏਗੀ ਜਿਹਦੇ ਜਿਹਨੇ ਇੰਨੀ ਮਿਹਨਤ ਕੀਤੀ ਹੈ ਤੇ ਰੱਬ ਉਹਦਾ ਸਾਥ ਦੇਗਾ ਜੇ ਉਹਨੇ ਮਿਹਨਤ ਕੀਤੀ ਹੈ।
ਹਮ। ਕੀ ਲੱਗਦਾ ਗਾ ਜਿਹੜਾ ਅਹ, ਬੇਟੀ ਨੇ ਵੀ ਕਿਹਾ ਕਿ ਸੋਸ਼ਲ ਮੀਡੀਆ ਤੋਂ ਦੂਰ ਸੀ ਉਹ, ਤੇ ਤੁਹਾਨੂੰ ਲੱਗਦਾ ਕਿ ਇੱਕ ਵੱਡਾ ਫੈਕਟਰ ਹੈਗਾ?
ਬਹੁਤ ਵੱਡਾ ਫੈਕਟਰ ਹੈ, ਇਹੀ ਇੱਕ ਫੈਕਟਰ ਹੈ, ਕਿਉਂਕਿ ਅਗਰ ਅਗਰ ਸੋਸ਼ਲ ਮੀਡੀਆ ਤੋਂ ਦੂਰ ਨਹੀਂ ਰਹੋਗੇ ਤਾਂ ਤੁਹਾਨੂੰ ਦੋ ਮਿੰਟ ਬਾਅਦ ਕੋਈ ਤੁਹਾਨੂੰ ਡਿਸਟਰਬ ਕਰੇਗਾ। ਕਿਸੇ ਨੇ WhatsApp ਤੇ ਮੈਸੇਜ ਪਾ ਕੇ ਕੁਝ ਪੁੱਛ ਲਿਆ, ਕਦੀ ਕੁਝ ਪੁੱਛ ਲਿਆ, ਕਦੀ ਕੁਝ, ਮੈਨੂੰ ਇਹਦਾ ਜਵਾਬ ਦੇ ਦੇ, ਮੈਨੂੰ ਇਹਦਾ, ਮੇਰੀ ਇਹ ਕੁਐਰੀ ਹੈ, ਤੇ ਫਿਰ ਸਾ- ਅੱਧਾ ਜਿਹੜਾ ਪੜ੍ਹਾਈ ਤੇ ਟਾਈਮ ਜਿਹੜਾ ਉਹ ਵੇਸਟ ਹੋ ਜਾਂਦਾ ਸੀਗਾ। ਇਸ ਕਰਕੇ ਫਿਰ ਉਹ ਪੜ੍ਹਾਈ ਪੜ੍ਹਾਈ ਖਰਾਬ ਹੋਏਗੀ ਤੇ ਫਿਰ ਨੰਬਰ ਨਹੀਂ ਆ ਪਾਣਗੇ ਜੇ ਟਾਈਮ ਵੇਸਟ ਹੋਏਗਾ ਤਾਂ।
ਮੰਨਤ ਦੇ ਮਦਰ ਵੀ ਸਾਡੇ ਨਾਲ ਨੇ। ਇੱਕ ਮਦਰ ਦਾ ਬਹੁਤ ਇੰਪੋਰਟੈਂਟ ਮੰਨਿਆ ਜਾਂਦਾ ਕਿ ਬੱਚਾ ਅਗਰ ਗਰੋਥ ਕਰਦਾ ਕਿਸੇ ਫੀਲਡ 'ਚ ਤਾਂ ਮਦਰ ਦੀ ਭੂਮਿਕਾ ਬੜੀ ਇੰਪੋਰਟੈਂਟ ਹੁੰਦੀ ਹੈ। ਤਾਂ ਤੁਹਾਡਾ ਕੀ ਰੋਲ ਸੀਗਾ ਅ, ਮੰਨਤ ਨੂੰ ਅੱਗੇ ਆਉਣ ਦੇ ਅੰਦਰ?
ਮੈਂ ਇਹਨੂੰ ਮੋਟੀਵੇਟ ਕਰਦੀ ਰਹਿੰਦੀ ਸੀ, ਮੰਨਤ ਕੁਛ ਨਹੀਂ, ਕਈ ਵਾਰ ਘਬਰਾ ਜਾਂਦੀ ਸੀਗੀ, ਮੇਰੇ ਅੱਜ ਟੈਸਟ ਵਿੱਚ ਇੱਕ ਨੰਬਰ ਵੀ ਘੱਟ ਆ ਜਾਂਦਾ ਸੀਗਾ ਤਾਂ ਘਬਰਾ ਜਾਂਦੀ ਸੀ। ਮੈਂ ਕਹਿੰਦੀ ਸੀ ਕੋਈ ਗੱਲ ਨਹੀਂ, ਅੱਗੇ ਨੂੰ ਇਸ ਤੋਂ ਵੱਧ ਆਣਗੇ।
ਹੂੰ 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 ਹੂੰ
ਇਸ ਤਰ੍ਹਾਂ ਮੈਂ ਮੋਟੀਵੇਟ ਕਰਦੀ ਰਹਿੰਦੀ ਸੀ ਇਹਨੂੰ।
ਹੂੰ ਤੇ ਘਰੇ ਤੁਸੀਂ ਖੁਦ ਵੀ ਪੜ੍ਹਾਉਂਦੇ ਸੀਗੇ?
ਹਾਂਜੀ।
ਮਤਲਬ ਖੁਦ ਤੁਹਾਡਾ
ਨਹੀਂ, ਮੈਂ ਨਹੀਂ ਪੜ੍ਹਾਉਂਦੀ ਸੀ। ਮੈਂ ਇਹਨੂੰ ਨਰਸਰੀ ਤੋਂ ਹੀ ਨਹੀਂ ਪੜ੍ਹਾਇਆ ਕਦੇ, ਨਾ ਮੈਂ ਇਹਨੂੰ ਪੜ੍ਹਨ ਨੂੰ ਕਿਹਾ, ਨਾ ਮੈਂ ਇਹਨੂੰ ਕਦੇ ਪੜ੍ਹਾਇਆ ਸੀ।
ਹੂੰ ਅਹ ਮੰਨਤ, ਅਹ ਕੀ ਲੱਗਦਾ ਹੈਗਾ ਜਦੋਂ ਅਹ ਇਸ ਤਰ੍ਹਾਂ ਦੇ ਅਹ ਤੁਹਾਡੇ ਇੰਨੇ ਜ਼ਿਆਦਾ ਨੰਬਰ ਆਏ ਨੇ ਤਾਂ ਟਾਈਮਿੰਗ ਬੜੀ ਇੰਪੋਰਟੈਂਟ ਹੁੰਦੀ ਹੈ?
ਹਾਂਜੀ।
ਕੋਈ ਮਾਰਨਿੰਗ 'ਚ ਤੁਸੀਂ ਪੜ੍ਹਦੇ ਸੀ, ਈਵਨਿੰਗ 'ਚ ਪੜ੍ਹਦੇ ਸੀ? ਕਿਉਂਕਿ ਬਹੁਤ ਕਿਹਾ ਜਾਂਦਾ ਇਹ ਗੱਲ ਕਿ ਫੋਕਸਡ ਜਿਹੜੇ ਸਟੂਡੈਂਟ ਹੁੰਦੇ ਉਹਨਾਂ ਦੇ ਇੰਨੇ ਨੰਬਰ ਆਉਂਦੇ ਨੇ। ਤਾਂ ਪੜ੍ਹਨ ਦਾ ਕੋਈ ਸਟਾਈਲ ਤੁਹਾਡਾ ਵੱਖਰਾ ਸੀ ਕਿ ਤੁਸੀਂ ਮਾਰਨਿੰਗ ਜ਼ਿਆਦਾ ਟਾਈਮ ਦਿੰਦੇ ਸੀ ਜਾਂ ਈਵਨਿੰਗ 'ਚ?
मेरे साथ तो इवनिंग का ही था ज्यादा, क्योंकि मॉर्निंग में मैं सच्ची बताऊं मेरे से नहीं उठा जाता था। वो फिर अपने आप को टॉर्चर करके पढ़ना भी नहीं होता वो भी, फिर मतलब सिर दर्द हो रहा था सुबह, फिर मैं छोड़ती थी सुबह नहीं, अब सुबह आराम से सो जाओ, फिर शाम को मैं हो मैं रात को भी नहीं पढ़ती थी, मैं दिन में पढ़ती थी, जितना आफ्टरनून में पढ़ लिया, शाम को पढ़ लिया, बस उतना हो गया।
ਤੇ ਤੁਹਾਡਾ ਇੰਟਰਸਟ ਕੋਈ ਹੌਬੀਜ਼, ਖਾਸ ਤੌਰ ਤੇ ਕੋਈ ਲਿਟਰੇਚਰ ਪੜ੍ਹਨਾ, ਫਿਲਮ ਦੇਖਣਾ, ਅਹ ਕੀ ਤੁਹਾਡਾ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਹੌਬੀ?
हाँ, मैं बुक्स बहुत पढ़ती थी, नॉवेल्स और ये मूवीज बहुत देखती थी। मैं पोएम्स भी लिखती हूँ कभी कभी। मेरे को लिटरेचर बहुत ज्यादा अच्छी लगती है और जैसे कभी फ्री टाइम होता है मैं एक्सरसाइज करने चल जाती हूँ, क्योंकि माइंड बहुत शार्प होता है। तो मतलब मैथ्स में होता है ना, कैलकुलेशन कैलकुलेशन मिस्टेक्स होती रहती थी, फोर प्लस थ्री को तो तुम नाइन लिखा है, ऐसी ऐसी गलतियां होती थी। वो उसके लिए हमारे सर कहते थे कि तुम एक्सरसाइज करा करो बस।
ਤੁਹਾਨੂੰ ਕਿਉਂ ਲੱਗਦਾ ਕਿ ਯੂਪੀਐਸਸੀ ਹੀ ਇੰਪੋਰਟੈਂਟ? ਤੁਸੀਂ ਕਹਿੰਦੇ ਹੋ ਕਿ ਮੈਂ ਯੂਪੀਐਸਸੀ ਕਰਨਾ, ਉਹੀ ਤੁਹਾਨੂੰ ਕਿਉਂ ਲੱਗਦਾ ਹੈਗਾ ਕਿ ਤੁਸੀਂ ਉਹੀ ਕਿਉਂ ਕਰਨਾਗਾ, ਹੋਰ ਕੁਝ ਕਿਉਂ ਨਹੀਂ ਸੋਚਿਆ ਤੁਸੀਂ?
वो मेरा पता नहीं शुरू से ही एम था। मेरी पता नहीं फर्स्ट क्लास में मेरी टीचर ने पूछा था मेरे से कि आपको क्या बनना है, वो सारे गए थे डॉक्टर, इंजीनियर, मेरे को जरा डिफरेंट करूँ कुछ मैं, फिर मैंने बोल दिया पुलिस ऑफिसर बनना है। फिर तब से मेरे को शौक चढ़ गया सिविल सर्विसेज का ही।
ਤਾਂ ਤੁਸੀਂ ਆਈਪੀਐਸ ਬਣਨਾ ਚਾਹੁੰਦੇ ਹੋ?
I A S, हाँ वही I P S है।
ਠੀਕ। ਤੋ ਇਹ ਨੇ ਅਹ, ਮੰਨਤ, ਅਹ, ਜਿਨ੍ਹਾਂ ਦਾ ਕਹਿਣਾ ਕਿ ਕੋਈ ਵਿਸ਼ੇਸ਼ ਤੌਰ ਦੇ ਉੱਤੇ ਇੱਕ ਹਊਆ ਕ੍ਰੀਏਟ ਕੀਤਾ ਜਾਂਦਾ ਜਿਹੜਾ ਕਿ ਜਿਹੜੇ ਬਹੁਤ ਜ਼ਿਆਦਾ ਨੰਬਰ ਲੈਂਦੇ ਨੇ ਵਿਦਿਆਰਥੀ, ਸ਼ਾਇਦ ਉਹ ਚੌਵੀ ਘੰਟੇ ਪੜ੍ਹਦੇ ਰਹਿੰਦੇ ਨੇ। ਉਹਨਾਂ ਦਾ ਕਹਿਣਾ ਕਿ ਨਹੀਂ, ਇੱਕ ਕੁਦਰਤੀ ਤੌਰ ਦੇ ਉੱਤੇ ਅਹ, ਜਿਵੇਂ ਇੱਕ ਆਮ ਤੌਰ ਦੇ ਉੱਤੇ ਹਾਰਡ ਵਰਕ ਕਰਨਾ ਹੁੰਦਾ, ਉਹ ਹਾਰਡ ਵਰਕ ਕਰਦੇ ਸੀਗੇ ਜਦੋਂ ਵੀ ਉਹਨਾਂ ਨੂੰ ਟਾਈਮ ਮਿਲਦਾ ਸੀ ਤੇ ਇੱਕ ਸਪੋਰਟ ਪੂਰੀ ਫੈਮਿਲੀ ਦੀ ਸੀ ਔਰ ਟੀਚਰਾਂ ਦੀ ਵੀ ਇੱਕ ਸਪੋਰਟ ਸੀ, ਜਿਸ ਕਰਕੇ ਉਹ ਇਸ ਮਕਾਮ ਤੇ ਪਹੁੰਚੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਚੰਡੀਗੜ੍ਹ।